ਚੌਂਕ ਬਾਬਾ ਨਾਮਦੇਵ ਵਿਖੇ ਇਕੱਠੇ ਹੋਏ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜਰਨੈਲ ਸਿੰਘ ਗਾਬੜੀਆ, ਸਵਰਨ ਸਿੰਘ ਪੰਜਵੜ, ਬਿੱਟੂ ਸਿੰਘ, ਕੁਲਦੀਪ ਸਿੰਘ ਲੋਕੋ ਅਤੇ ਵਾਲਮੀਕੀ ਯੂਥ ਫਰੰਟ ਦੇ ਚੇਅਰਮੈਨ ਨਰੇਸ਼ ਵੈਦ ਨੇ ਅੱਜ ਆਪਣੇ ਸਾਥੀਆਂ ਸਮੇਤ ਭਈਏ ਭਜਾਓ ਪੰਜਾਬ ਬਚਾਓ ਦੇ ਨਾਅਰੇ ਲਗਾਏ। ਇੱਥੇ ਬੋਲਦੇ ਹੋਏ ਜਰਨੈਲ ਸਿੰਘ ਗਾਬੜੀਆ ਨੇ ਕਿਹਾ ਕਿ ਹੁਸ਼ਿਆਰਪੁਰ ਵਿੱਚ ਜਿਸ ਤਰ੍ਹਾਂ ਇੱਕ ਭਈਏ ਵੱਲੋਂ ਇੱਕ 5 ਸਾਲ ਦੇ ਬੱਚੇ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਇਸ ਸ਼ਰਮਨਾਕ ਕਾਰੇ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਜ਼ੋਰਦਾਰ ਅਪੀਲ ਕਰਦੇ ਹੋਏ ਕਿਹਾ ਕਿ ਇਸ ਘਟਨਾ ਦੇ ਜ਼ਿੰਮੇਵਾਰ ਨੂੰ ਜਲਦੀ ਤੋਂ ਜਲਦੀ ਫੜ ਕੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਗਰ ਬਾਤ ਕਰ ਰਹਾ ਹੂੰ ਔਰ ਜੋ ਅੱਜ ਜਿਹੜੀ ਇਹ ਭਈਆ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ, ਇਹ ਸਾਨੂੰ ਕਰਨ ਦੀ ਲੋੜ ਕਿਉਂ ਪਈ? ਬੜੀ ਮੰਦਭਾਗੀ ਘਟਨਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਛੋਟੇ ਜਿਹੇ 5 ਸਾਲ ਦੇ ਬੱਚੇ, 5 ਸਾਲ ਦੇ ਬੱਚੇ ਦੇ ਨਾਲ ਜਿਸ ਤਰ੍ਹਾਂ ਕੁਕਰਮ ਕਰਕੇ ਮੌਤ ਦੇ ਘਾਟ ਉਤਾਰਿਆ ਗਿਆ, ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਹੋ ਕੀ ਰਿਹਾ ਪੰਜਾਬ ਦੇ ਵਿੱਚ। ਇਹ ਕਿੱਥੋਂ ਭਈਏ ਆਉਂਦੇ ਨੇ, ਕਿਵੇਂ ਇੱਥੇ ਰਹਿੰਦੇ ਨੇ ਪੰਜਾਬ ਦੇ ਵਿੱਚ, ਕਿਹੜੀ ਮਨਸ਼ਾ ਨਾਲ ਆਉਂਦੇ ਨੇ। ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ ਕਿ ਜਿਹੜੇ ਮੰਨ ਕੇ ਚੱਲੋ ਵੀ ਜਿਨ੍ਹਾਂ ਦਾ ਕੋਈ ਵੀ ਇੱਥੇ ਆਧਾਰ ਕਾਰਡ ਵਗੈਰਾ ਨਹੀਂ ਬਣਿਆ ਹੋਇਆ, ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੀ, ਫਿਰੋਜ਼ਪੁਰ ਵਿੱਚੋਂ ਕੀ, ਹਰ ਪਾਸੋਂ ਕੱਢਿਆ ਜਾਵੇ ਬਾਹਰ। ਅਸੀਂ ਕੱਲ ਇਸੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਔਰ ਹੋਰ ਸਾਰੀਆਂ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ ਸਾਰੀਆਂ ਨੂੰ ਇਕੱਠੀਆਂ ਕਰਾਂਗੇ ਔਰ ਇਸ ਪਲੇਟਫਾਰਮ ਤੇ ਇਕੱਠੇ ਕਰਕੇ ਸਾਰਿਆਂ ਦਾ ਸਹਿਯੋਗ ਲਵਾਂਗੇ ਔਰ ਵੱਧ ਚੜ੍ਹ ਕੇ ਮਤਲਬ ਕਹਿਣ ਦਾ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਕਰਾਂਗੇ।
ਇਹ ਸੰਘਰਸ਼ ਹੋਰ ਵਧਾਓਗੇ ਤੁਸੀਂ?
ਹਾਂਜੀ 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 ਹਾਂ, ਬਿਲਕੁਲ ਵਧਾਵਾਂਗੇ ਜੀ। ਅਸੀਂ ਇਹਨੂੰ ਬੜੇ ਉੱਚੇ ਲੈਵਲ ਤੇ ਲੈ ਕੇ ਚੱਲਾਂਗੇ। ਕੱਲ ਅਸੀਂ ਇਸੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਉਸ ਤੋਂ ਬਾਅਦ ਅਸੀਂ ਜਿੰਨੀਆਂ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਹੈਗੀਆਂ ਸਾਰਿਆਂ ਦੇ ਨਾਲ ਤਾਲਮੇਲ ਬਣਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਨਾਲ ਜੋੜਾਂਗੇ। ਉਹਨਾਂ ਨਾਲ ਇਸ ਭਈਆਂ ਦੇ ਵਿਰੁੱਧ ਮਤਲਬ ਕਹਿੰਦਾ ਵੀ ਵੱਧ ਤੋਂ ਵੱਧ ਮਤਲਬ ਕਹਿੰਦਾ ਵੀ ਕਾਰਵਾਈ ਕਰਾਵਾਂਗੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਸੰਜੀਵ ਕੁਮਾਰ ਨੂਰਲਾ, ਫਿਰੋਜ਼ਪੁਰ ਸ਼ਹਿਰ ਦੇ ਦੇਸ਼ ਆਪਣੇ ਸ਼ਹਿਰ ਦੇ ਨਿਵਾਸੀ ਹਾਂ ਜੀ। ਇਹ ਜਿਹੜਾ ਕਾਂਡ ਹੋਇਆ ਹੁਸ਼ਿਆਰਪੁਰ 5 ਸਾਲ ਦੇ ਬੱਚੇ ਨਾਲ, ਬਹੁਤ ਹੀ ਦਰਦਨਾਕ ਕਾਂਡ ਹੋਇਆ। ਇਹ ਤੇ ਕਿਸੇ ਦੁਸ਼ਮਣ ਨਾਲ ਨਹੀਂ ਕੋਈ ਕਰ ਸਕਦਾ, ਯਾਨੀ ਕਿ ਬੰਦਾ ਜਿਹੜਾ ਕਾਂਡ ਉਸ ਭਈਏ ਨੇ ਕੀਤਾ। ਤੇ ਸਾਡੀ ਪ੍ਰਸ਼ਾਸਨ ਨੂੰ ਇਹ ਅਪੀਲ ਹੈ ਹੱਥ ਜੋੜ ਕੇ ਕਿ ਛੇਤੀ ਛੇਤੀ ਉਸ ਭਈਏ ਨੂੰ ਫੜਿਆ ਜਾਵੇ ਤੇ ਉਹਨੂੰ ਫਾਂਸੀ ਸਜ਼ਾ, ਫਾਂਸੀ ਸਜ਼ਾ ਨਹੀਂ, ਉਹਨੂੰ ਫੜ ਕੇ ਚੌਂਕ ਤੇ ਯਾਨੀ ਅੱਗ ਲਾ ਕੇ ਸਾੜਿਆ ਜਾਵੇ ਕਿ ਬਾਕੀ ਜਿਹੜੇ ਜਿੰਨਾ ਵੀ ਭਈਆ ਇੱਥੇ ਆਲ ਓਵਰ ਪੰਜਾਬ 'ਚ ਜਾਂ ਇੰਡੀਆ ਰਹਿ ਰਿਹਾ, ਉਹਨਾਂ ਦੇ ਜਿਹੜੇ ਕੰਨ ਖੜੇ ਹੋ ਜਾਣ।
ਚੌਂਕ ਦੇ ਵਿਚਾਲੇ ਅੱਗ ਲਾ ਕੇ ਸਾੜਿਆ ਜਾਵੇ।
ਤੇ ਨਾਲੇ ਪ੍ਰਸ਼ਾਸਨ ਨੂੰ ਇਹ ਹੈ ਅਪੀਲ ਸਾਡੀ ਕਿ ਜਿਹੜੇ ਤੇ ਭਈਏ, ਜਿਵੇਂ ਭਰਾ ਨੇ ਦੱਸਿਆ ਕਿ ਜਿਹੜੇ ਤੇ ਭਈਏ ਪ੍ਰੋਪਰ ਫੈਮਿਲੀ ਨਾਲ ਲੀਗਲ ਤਰੀਕੇ ਨਾਲ ਰਹਿ ਰਹੇ ਨੇ, ਆਪਣਾ ਸੋਹਣਾ ਕੰਮ ਕਰ ਰਹੇ ਨੇ, ਉਹ ਠੀਕ ਹੈ। ਜਿਹੜੇ ਇਲੀਗਲ ਦੇ ਤਰੀਕੇ ਨਾਲ ਰਹਿ ਰਹੇ ਨੇ, ਜੋ ਇੱਥੇ ਗਲਤ ਕੰਮ ਕਰ ਰਹੇ ਨੇ, ਚੋਰੀਆਂ ਚਕਾਰੀਆਂ ਕਰ ਰਹੇ ਨੇ, ਗਲਤ ਕੰਮ ਕਰ ਰਹੇ ਆ, ਬੱਚਿਆਂ ਦਾ ਯਾਨੀ ਅਪਹਰਨ ਕਰ ਰਹੇ ਨੇ, ਯਾਨੀ ਕਿ ਉਹਨਾਂ ਨੂੰ ਯਾਨੀ ਕਿ ਆਪਣੇ ਪੰਜਾਬ ਚੋਂ, ਆਪਣੇ ਇੱਧਰੋਂ ਆਪਣੇ ਕਹਿੰਦੇ ਕੱਢਿਆ ਜਾਵੇ। ਸਾਡੀ ਤੇ ਇਹੀ ਅਪੀਲ ਹੈ ਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਕ ਹੁਸ਼ਿਆਰਪੁਰ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਕਿੱਡੀ ਮਾੜੀ ਘਟਨਾ ਭਈਏ ਨੇ ਕੀਤੀ ਹੈ। ਇਹਨਾਂ ਦਾ ਇੰਨਾ ਹੌਸਲਾ ਪੰਜਾਬ 'ਚ ਆ ਕੇ ਬਣ ਗਿਆ ਕਿ ਮਤਲਬ ਕਿ ਸੋਚਣਾ ਵੀ ਜਿਹੜਾ ਬੇਕਾਰ ਹੋ ਚੁੱਕਾ ਹੈ। ਦੇਖੋ ਪੰਜਾਬੀਓ, ਇੱਕ ਮੈਂ ਤੁਹਾਨੂੰ ਇਹ ਵੀ ਲੈਸਨ ਦੇ ਰਿਹਾ, ਆਪਾਂ ਲੋਕ ਬਾਹਰਲੇ ਮੁਲਕਾਂ ਜਾ ਰਹੇ ਹਾਂ, ਭਈਏ ਆਪਣੇ ਰਾਜ ਕਰ ਰਹੇ ਨੇ। ਜਿੱਥੇ ਮਰਜ਼ੀ ਦੇਖ ਲਓ ਭਈਏ, ਸਬਜ਼ੀ ਮੰਡੀ ਚਲੇ ਜਾਓ ਭਈਏ, ਜਿਹੜੇ ਮਰਜ਼ੀ ਕੰਮ ਚਲੇ ਜਾਓ ਭਈਏ ਆਪਣੇ ਤੋਂ ਅੱਗੇ ਨੇ। ਵੀਰੇ, ਉਹਨਾਂ ਤੋਂ ਬਚੋ। ਜੇ ਇਹਦੇ ਬਾਰੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਇਹਦਾ ਜਿਹੜਾ ਰਿਜ਼ਲਟ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚ ਬਹੁਤ ਮਾੜਾ ਨਿਕਲੇਗਾ। ਸਾਡੀ ਉਹਨਾਂ ਭਈਆਂ ਨਾਲ ਦੁਸ਼ਮਣੀ ਹੈ ਜਿਹੜੇ ਅਨਲੀਗਲ ਰਹਿ ਰਹੇ ਨੇ, ਜਿਹੜੇ ਕ੍ਰਾਈਮ ਕਰ ਕਰ ਭੱਜ ਜਾਂਦੇ ਨੇ, ਜਿਹੜੇ ਸਾਡੇ ਨਾਲ ਵਿਚਰ ਰਹੇ ਨੇ, 40-50 ਸਾਲ ਸਾਡੇ ਨਾਲ ਰਹਿ ਰਹੇ ਨੇ, ਉਹ ਸਾਡੇ ਭਾਈ ਰਿਸ਼ਤੇਦਾਰ ਨੇ, ਐਸੀ ਗੱਲ ਕੋਈ ਨਹੀਂ, ਸਾਡੀ ਪੂਰੀ ਸਾਂਝ ਹੈ। ਜਿਹੜੇ ਕ੍ਰਾਈਮ ਕਰਦੇ ਨੇ ਇੱਥੇ ਆ ਕੇ, ਉਹਨਾਂ ਵਾਸਤੇ ਬੜੀ ਮਾੜੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।